ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਪਰਮੇਸ਼ਵਰ ਦੇ ਨਾਮ ਦੀ ਤਾਰੀਫ ਹੋਵੇ ਕਿ ਪਰਮੇਸ਼ਵਰ ਨੇ ਇੱਕ ਵਾਰ ਫਿਰ ਤੋਂ ਆਪਾਂ ਨੂੰ ਮੌਕਾ ਦਿੱਤਾ ਆ ਕਿ ਆਪਾਂ ਪਰਮੇਸ਼ਵਰ ਦੇ ਵਚਨਾਂ ਨੂੰ ਸਿੱਖ ਸਕੀਏ। ਆਈਏ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਪਹਿਲਾ ਪਤਰਸ ਦੋ ਅਧਿਆਏ ਉਸ ਦਾ ਨੌ ਵਚਨ। ਪਹਿਲਾ ਪਤਰਸ ਦੋ ਅਧਿਆਏ ਉਸ ਦਾ ਨੌ ਵਚਨ।
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਵਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ ਜਿਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ।
ਪ੍ਰਾਰਥਨਾ ਕਰਦੇ ਹਾਂ। ਸਵਰਗੀ ਪਿਤਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਵਚਨ ਦੇ ਲਈ। ਜਿਵੇਂ ਪਿਛਲੇ ਦਿਨਾਂ ਤੋਂ ਇਸ ਵਿਸ਼ੇ ਦੇ ਵਿੱਚੋਂ ਤੁਸੀਂ ਸਾਨੂੰ ਸਿਖਾ ਰਹੇ ਹਾਂ, ਇੱਕ ਵਾਰ ਫਿਰ ਤੋਂ ਅਸੀਂ ਤੁਹਾਡੇ ਸਾਹਮਣੇ ਆਉਂਦੇ ਹਾਂ। ਤੁਸੀਂ ਆਪਣੇ ਵਚਨ ਦੇ ਦੁਆਰਾ ਸਾਨੂੰ ਸਿਖਾਓ, ਸਾਡੇ ਮਨਾਂ ਨੂੰ ਖੋਲੋ ਪਿਤਾ। ਬੇਨਤੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਿੰਦੀ ਦੇ ਵਿੱਚ ਪੜਾਂਗੇ ਇਸ ਵਚਨ ਨੂੰ।
पर तुम एक चुना हुआ वंश और राजपदधारी याजकों का समाज और पवित्र लोग और परमेश्वर की निज प्रजा हो, इसलिए कि जिसने तुम्हें अंधकार में से अपनी अद्भुत ज्योति में बुलाया है उसके गुण प्रकट करो।
ਜੀ ਜੀ ਪਿਛਲੇ ਦਿਨਾਂ ਤੋਂ ਆਪਾਂ ਇਸ ਵਿਸ਼ੇ ਦੇ ਵਿੱਚੋਂ ਸਿੱਖ ਰਹੇ ਹਾਂ ਕਿ ਪਰਮੇਸ਼ਰ ਦੇ ਗੁਣਾਂ ਨੂੰ ਪ੍ਰਗਟ ਕਰਨਾ। ਤੋਂ ਪਿਛਲੀ ਵਾਰ ਆਪਾਂ ਸਿੱਖ ਰਹੇ ਸੀ ਕਿ ਪਰਮੇਸ਼ਰ ਪਵਿੱਤਰ ਆ, ਪਰਮੇਸ਼ਰ ਪਵਿੱਤਰ ਆ, ਤੇ ਜੇਕਰ ਆਪਾਂ ਵੀ ਉਸ ਪਵਿੱਤਰ ਪਰਮੇਸ਼ਰ ਦੇ ਨਾਲ ਚੱਲਣਾ ਹੈ ਤੇ ਸਾਨੂੰ ਵੀ ਆਪਣੇ ਚਾਲ ਚੱਲਣ ਦੇ ਵਿੱਚ ਪਵਿੱਤਰ ਬਣਨਾ ਪੈਣਾ ਹੈ। ਪਰਮੇਸ਼ਰ ਪਵਿੱਤਰ ਆ, ਜਿਵੇਂ ਪਰਮੇਸ਼ਰ ਪਵਿੱਤਰ ਆ ਉਵੇਂ ਜੇਕਰ ਅਸੀਂ ਉਸ ਦੇ ਨਾਲ ਚੱਲਦੇ ਰਹਿਣਾ ਆ ਤਾਂ ਅਸੀਂ ਵੀ ਪਵਿੱਤਰਤਾਈ ਦੇ ਵਿੱਚ ਚੱਲਣਾ ਆ। ਪਵਿੱਤਰ ਬਣਨਾ ਆ ਅਸੀਂ ਆਪਣੇ ਵੇਖਣ ਦੇ ਵਿੱਚ, ਪਵਿੱਤਰ ਬਣਨਾ ਆ ਅਸੀਂ ਆਪਣੇ ਬੋਲਚਾਲ ਦੇ ਵਿੱਚ। ਇੱਕ ਵਿਸ਼ਵਾਸੀ ਦੀ ਪਵਿੱਤਰਤਾਈ ਉਹਦੀ ਚਾਲ ਚੱਲਣ ਦੇ ਦੁਆਰਾ ਦਿਖਣੀ ਹੈ। ਤਾਂ ਪ੍ਰਭੂ ਦਾ ਵਚਨ ਕਹਿੰਦਾ ਕਿ ਹੁਣ ਤੁਸੀਂ ਆਪਣੇ ਮੂੰਹੋਂ ਗੰਦੀਆਂ ਗਾਲਾਂ ਕੱਢਣੀਆਂ ਛੱਡ ਦਿਓ। ਸਾਡੀ ਬੋਲੀ ਵੀ ਪਵਿੱਤਰ ਹੋਣੀ ਹੈ। ਸਾਡਾ ਸੁਣਨਾ, ਵੇਖਣਾ, ਵਿਹਾਰ। ਤੋਂ ਇਸ ਵਿਸ਼ੇ ਦੇ ਬਾਰੇ ਆਪਾਂ ਸਿੱਖਿਆ ਸੀ। ਅੱਜ ਆਪਾਂ ਪਰਮੇਸ਼ਰ ਦਾ ਅਗਲਾ ਗੁਣ ਦੇਖਾਂਗੇ। ਕੂਚ ਦੀ ਕਿਤਾਬ ਵੀਹ ਅਧਿਆਏ, ਕੂਚ ਦੀ ਕਿਤਾਬ ਵੀਹ ਅਧਿਆਏ ਉਸ ਦਾ ਪੰਜ ਵਚਨ ਪੜਾਂਗੇ।
ਨਾ ਤੂੰ ਉਹਨਾਂ ਦੇ ਅੱਗੇ ਮੱਥਾ ਟੇਕ, ਨਾ ਉਹਨਾਂ ਦੀ ਪੂਜਾ ਕਰ, ਕਿਉਂ ਜੋ ਮੈਂ ਯਹੋਵਾ ਤੇਰਾ ਪਰਮੇਸ਼ਵਰ ਅਣਖ ਵਾਲਾ ਪਰਮੇਸ਼ਵਰ ਹਾਂ, ਜਿਹੜਾ ਪਿਓ ਦਾਦਿਆਂ ਦੀ ਬੁਰਿਆਈ ਨੂੰ ਬੱਚਿਆਂ ਉੱਤੇ ਅਤੇ ਆਪਣੇ ਵੈਰੀਆਂ ਦੀ ਤੀਜੀ ਅਤੇ ਚੌਥੀ ਪੀੜ੍ਹੀ ਉੱਤੇ ਲਿਆਉਂਦਾ ਹਾਂ।
ਕੂਚ ਦੀ ਕਿਤਾਬ ਚੌਂਤੀ ਅਧਿਆਏ ਉਹਦਾ ਚੌਦਾਂ ਵਚਨ ਵੀ ਪੜ੍ਹ ਲਵਾਂਗੇ, ਹਿੰਦੀ ਦੇ ਵਿੱਚ ਵੀ ਪੜ੍ਹਾਂਗੇ ਤੇ ਪੰਜਾਬੀ ਦੇ ਵਿੱਚ ਵੀ ਪੜ੍ਹਾਂਗੇ।
क्योंकि तुम्हें किसी दूसरे को ईश्वर करके दंडवत करने की आज्ञा नहीं, क्योंकि यहोवा जिसका नाम जलनशील है वह जल उठने वाला परमेश्वर है।
ਤੂੰ ਹੋਰ ਕਿਸੇ ਦੇਵਤੇ ਅੱਗੇ ਮੱਥਾ ਨਾ ਟੇਕੀਂ। ਯਹੋਵਾ ਜਿਸ ਦਾ ਨਾਮ ਗੈਰਤ ਕਰਨ ਵਾਲਾ ਹੈ, ਉਹ ਇੱਕ ਗੈਰਤੀ ਪਰਮੇਸ਼ਵਰ ਹੈ।
ਯਹੋਵਾ ਇੱਕ ਗੈਰਤੀ ਪਰਮੇਸ਼ਰ ਹੈ। ਪ੍ਰਭੂ ਬੋਲਦਾ ਕਿ ਮੈਂ ਤੁਹਾਡਾ ਪਰਮੇਸ਼ਰ ਅਣਖ ਰੱਖਣ ਵਾਲਾ ਪਰਮੇਸ਼ਰ ਹਾਂ। ਤੂੰ ਕਿਸੇ ਵੀ ਦੂਜੇ ਦੇ ਅੱਗੇ ਮੱਥਾ ਨਹੀਂ ਟੇਕਣਾ, ਨਾ ਉਹਨਾਂ ਦੀ ਪੂਜਾ ਕਰਨੀ ਹੈ। ਔਰ ਵੀਹ ਕੂਚ ਵੀਹ ਦੇ ਇੱਕ ਦੇ ਵਿੱਚ ਲਿਖਿਆ ਆ ਕਿ ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ, ਉੱਥੇ ਇਸ ਤਰ੍ਹਾਂ ਲਿਖਿਆ ਆ ਕਿ ਫਿਰ ਯਹੋਵਾ ਬੋਲਿਆ ਕਿ ਮੈਂ ਤੇਰਾ ਯਹੋਵਾ ਪਰਮੇਸ਼ਰ ਹਾਂ, ਜੋ ਤੈਨੂੰ ਮਿਸਰ ਦੇਸ਼ ਦੀ ਗੁਲਾਮੀ ਦੇ ਘਰ ਤੋਂ ਕੱਢ ਕੇ ਲਿਆਇਆ ਹਾਂ। ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ ਨਾ ਹੋਣ, ਨਾ ਤੂੰ ਉਹਨਾਂ ਦੀ ਪੂਜਾ ਕਰ, ਨਾ ਤੂੰ ਉਹਨਾਂ ਦੇ ਅੱਗੇ ਮੱਥਾ ਟੇਕ, ਨਾ ਕਿਸੇ ਸੂਰਤ ਦੀ, ਭਾਵੇਂ ਤੈਨੂੰ ਅਸਮਾਨ 'ਚ ਦਿਖਾਈ ਦੇਵੇ, ਭਾਵੇਂ ਧਰਤੀ ਤੇ, ਤੇ ਭਾਵੇਂ ਧਰਤੀ ਦੇ ਹੇਠਲੇ ਪਾਣੀਆਂ ਦੇ ਵਿੱਚ। ਕਿਉਂ? ਕਿਉਂ ਜੋ ਮੈਂ ਤੇਰਾ ਪਰਮੇਸ਼ਰ ਅਣਖ ਰੱਖਣ ਵਾਲਾ ਪਰਮੇਸ਼ਰ ਆ। ਤੋ ਪਰਮੇਸ਼ਰ ਦਾ ਜੋ ਅਗਲਾ ਗੁਣ ਅੱਜ ਆਪਾਂ ਦੇਖਣ ਜਾ ਰਹੇ ਹਾਂ, ਉਹ ਇਹ ਹੈ ਕਿ ਸਾਡਾ ਪਰਮੇਸ਼ਰ ਅਣਖ ਰੱਖਣ ਵਾਲਾ ਪਰਮੇਸ਼ਰ ਹੈ। ਪਰਮੇਸ਼ਰ ਅਣਖ ਰੱਖਦਾ ਹੈ, ਅਣਖ ਰੱਖਦਾ ਆ ਆਪਣੀ ਪਵਿੱਤਰਤਾ ਦੇ ਲਈ, ਅਣਖ ਰੱਖਦਾ ਆ ਆਪਣੇ ਵਚਨਾਂ ਦੇ ਲਈ, ਅਣਖ ਰੱਖਦਾ ਆ ਆਪਣੇ ਨਾਮ ਦੇ ਲਈ, ਅਣਖ ਰੱਖਦਾ ਆ ਆਪਣੇ ਲੋਕਾਂ ਦੇ ਲਈ। ਪਰਮੇਸ਼ਰ ਆਪਣੇ ਲੋਕਾਂ ਦੇ ਲਈ ਅਣਖ ਰੱਖਦਾ ਆ। ਇਹ ਮੇਰੀ ਪਰਜਾ ਆ, ਇਹ ਮੇਰੇ ਲੋਕ ਆ, ਮੇਰਾ ਨਾਮ ਪਵਿੱਤਰ ਆ। ਪਰਮੇਸ਼ਰ ਦਾ ਵਚਨ ਜੋ ਕਦੇ ਬਦਲੇਗਾ ਨਹੀਂ, ਉਹਨਾਂ ਨੂੰ ਪੂਰਿਆਂ ਕਰਨ ਦੇ ਲਈ ਪਰਮੇਸ਼ਰ ਅਣਖ ਰੱਖਦਾ ਹੈ। ਪਰਮੇਸ਼ਰ ਦੇ ਵਚਨ ਕਦੇ ਵੀ ਬਦਲਦੇ। ਤੋ ਪਰਮੇਸ਼ਰ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ ਕਿ ਮੈਂ ਅਣਖ ਰੱਖਣ ਵਾਲਾ ਪਰਮੇਸ਼ਰ ਹਾਂ। ਪਰਮੇਸ਼ਰ ਅਣਖ ਰੱਖਣ ਵਾਲਾ ਪਰਮੇਸ਼ਰ ਹੈ। ਤੋ ਜਦੋਂ ਉਹ ਪਰਮੇਸ਼ਰ ਸ੍ਰਿਸ਼ਟੀਕਰਤਾ ਮੁਕਤੀਦਾਤਾ ਬਣ ਕੇ ਚੱਲ ਰਿਹਾ ਆ, ਉਸ ਵਕਤ ਆਪਾਂ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਵੀ ਅਣਖ ਨੂੰ ਵੇਖਦੇ ਹਾਂ।
ਪ੍ਰਭੂ ਯੀਸ਼ੂ ਦੇ ਅੰਦਰ ਅਣਖ ਪਰਮੇਸ਼ਰ ਦੇ ਮੰਦਰ ਨੂੰ ਲੈ ਕੇ। ਜਦੋਂ ਪ੍ਰਭੂ ਯੀਸ਼ੂ ਮੰਦਰ ਦੇ ਵਿੱਚ ਗਏ ਤਾਂ ਮੰਦਰ ਦੇ ਵਿੱਚ ਮਨੀ ਐਕਸਚੇਂਜ ਦਾ ਕੰਮ ਚੱਲ ਰਿਹਾ ਹੈ, ਪੈਸੇ ਦਾ ਲੈਣ ਦੇਣ, ਵਪਾਰ ਦਾ ਕੰਮ ਚੱਲ ਰਿਹਾ ਹੈ, ਤਖਤਪੋਸ਼ ਲੱਗੇ ਹੋਏ ਆ। ਤਦ ਉਹ ਚੀਜ਼ ਵੇਖ ਕੇ ਪ੍ਰਭੂ ਯੀਸ਼ੂ ਮਸੀਹ ਤੋਂ ਰਿਹਾ ਨਹੀਂ ਗਿਆ। ਪ੍ਰਭੂ ਯੀਸ਼ੂ ਨੇ ਇੱਕ ਕੋੜਾ ਬਣਾਇਆ ਔਰ ਉਹ ਮਾਰ-ਮਾਰ ਕੇ ਮੰਦਰ ਨੂੰ ਸਾਫ਼ ਕੀਤਾ। ਉੱਥੇ ਲਿਖਿਆ ਤਖਤਪੋਸ਼ ਉਲਟਾ ਦਿੱਤੇ ਔਰ ਆਖਿਆ, ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ। ਤੋ ਪ੍ਰਭੂ ਯੀਸ਼ੂ ਮਸੀਹ ਦੇ ਅੰਦਰ ਆਪਾਂ ਅਣਖ ਨੂੰ ਵੇਖਦੇ ਹਾਂ। ਪ੍ਰਭੂ ਯੀਸ਼ੂ ਜਦੋਂ ਮਨੁੱਖ ਦੇ ਰੂਪ 'ਚ ਚੱਲ ਰਹੇ, ਪ੍ਰਭੂ ਯੀਸ਼ੂ ਦੇ ਕੋਲ ਸ਼ੈਤਾਨ ਆਣ ਕੇ ਕਹਿੰਦਾ ਹੈ ਕਿ ਮੈਨੂੰ ਮੱਥਾ ਟੇਕ, ਮੈਂ ਸਭ ਕੁਝ ਤੈਨੂੰ ਦੇ ਦਿਆਂਗਾ। ਤਦ ਪ੍ਰਭੂ ਯੀਸ਼ੂ ਦਾ ਜਵਾਬ ਲਿਖਿਆ ਆ, ਆਪਣੇ ਪ੍ਰਭੂ ਪਰਮੇਸ਼ਰ ਨੂੰ ਹੀ ਮੱਥਾ ਟੇਕ। ਮਤਲਬ ਪ੍ਰਭੂ ਯੀਸ਼ੂ ਦੇ ਅੰਦਰ ਇੱਕ ਅਣਖ ਸ੍ਰਿਸ਼ਟੀਕਰਤਾ ਨੂੰ ਲੈ ਕੇ, ਇਹ ਇਹ ਆਪਾਂ ਨੂੰ ਸਿਖਾਉਂਦਾ ਕਿ ਸਾਡੇ ਅੰਦਰ ਵੀ ਆਪਣੇ ਪਰਮੇਸ਼ਰ ਨੂੰ ਲੈ ਕੇ ਕਿਵੇਂ ਅਣਖ ਹੋਣੀ ਚਾਹੀਦੀ ਹੈ। ਸ਼ੈਤਾਨ ਆਣ ਕੇ ਇਹੀ ਕਹਿੰਦਾ ਕਿ ਤੂੰ ਕੰਪਰੋਮਾਈਜ਼ ਕਰ, ਸਮਝੌਤਾ ਕਰ ਲਾ, ਜੋ ਤੂੰ ਕਹੇਂਗਾ ਤੈਨੂੰ ਦੇ ਦਿੱਤਾ ਜਾਊਗਾ। ਅੱਜ ਆਪਾਂ ਕਿੰਨੇ ਲੋਕਾਂ ਨੂੰ ਵੇਖਦੇ ਹਾਂ ਜੋ ਅੱਜ ਸ਼ੈਤਾਨ ਦੇ ਨਾਲ ਸਮਝੌਤਾ ਕਰ ਰਹੇ ਆ, ਅਣਜਾਣਪੁਣੇ ਦੇ ਵਿੱਚ ਨਹੀਂ, ਸਭ ਜਾਣਨ ਤੋਂ ਬਾਅਦ। ਅੱਜ ਇਲੂਮੀਨਾਟੀ ਕਰਕੇ ਜੋ ਗਰੁੱਪ ਆ, ਜੋ ਇੱਕ ਸ਼ੈਤਾਨੀ ਸੰਸਥਾ ਆ, ਜੋ ਸ਼ਰੇਆਮ ਇਹ ਲੋਕਾਂ ਦੇ ਨਾਲ ਵਾਅਦਾ ਕਰਦੇ ਕਿ ਤੁਸੀਂ ਸਾਨੂੰ ਕਬੂਲ ਕਰੋ, ਆਪਣਾ ਆਤਮਾ ਸਾਨੂੰ ਦਿਓ, ਅਸੀਂ ਤੁਹਾਨੂੰ ਦੁਨੀਆ ਤੇ ਨਾਮ ਦੇਵਾਂਗੇ, ਇੱਜ਼ਤ ਦੇਵਾਂਗੇ, ਪੈਸਾ ਦੇਵਾਂਗੇ। ਔਰ ਕਿੰਨੇ ਲੋਕ ਇਹ ਸਭ ਕੁਝ ਜਾਣਨ ਤੋਂ ਬਾਅਦ ਉਹਨਾਂ ਨੂੰ ਕਬੂਲ ਕਰਦੇ ਆ। ਆਪਣਾ ਆਤ ਵੱਡੇ ਵੱਡੇ ਸੈਲੀਬ੍ਰਿਟੀ ਜਿਹੜੇ ਆ, ਮੰਤਰੀ ਜਿਹੜੇ ਆ, ਉਹ ਜੋ ਇਲੂਮੀਨਾਟੀ ਦੇ ਸਾਈਨ ਵਰਤਦੇ ਆ, ਉਹਨਾਂ ਚਿੰਨ੍ਹਾਂ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਆਪਣਾ ਆਤਮਾ ਇਲੂਮੀਨਾਟੀ ਵਾਲਿਆਂ ਨੂੰ ਵੇਚ ਦਿੱਤਾ ਹੈ। ਗਾਣਿਆਂ ਦੇ ਵਿੱਚ ਇਲੂਮੀਨਾਟੀ ਦਾ ਜ਼ਿਕਰ ਸ਼ਰੇਆਮ ਹੋ ਰਿਹਾ ਹੈ। ਔਰ ਜਦੋਂ ਉਹਨਾਂ ਨੂੰ ਪੁੱਛਾਂਗੇ, ਉਹ ਸਾਫ਼ ਦੱਸਣਗੇ, ਹਾਂ ਇਹ ਸ਼ੈਤਾਨ ਦੀ ਪੂਜਾ ਆ ਔਰ ਅਸੀਂ ਸ਼ੈਤਾਨ ਨੂੰ ਕਬੂਲ ਕਰ ਲਿਆ ਹੈ। ਕਾਹਦੇ ਲਈ? ਸੰਸਾਰ ਨੂੰ ਪਾਉਣ ਦੇ ਲਈ। ਪਰ ਇੱਕ ਵਿਸ਼ਵਾਸੀ ਦੇ ਅੰਦਰ ਅਣਖ ਕਿਵੇਂ ਰਹਿਣੀ ਹੈ? ਪ੍ਰਭੂ ਯੀਸ਼ੂ ਕਿਵੇਂ ਜਵਾਬ ਦਿੰਦੇ ਆ? ਇਹ ਲਿਖਿਆ ਆ, ਤੂੰ ਸਿਰਫ ਆਪਣੇ ਪ੍ਰਭੂ ਪਰਮੇਸ਼ਰ ਨੂੰ ਹੀ ਮੱਥਾ ਟੇਕ, ਉਸੇ ਇਕੱਲੇ ਦੀ ਉਪਾਸਨਾ ਕਰ। ਔਰ ਫਿਰ ਆਪਾਂ ਦੇਖਦੇ ਹਾਂ ਕਿ ਪਵਿੱਤਰ ਆਤਮਾ ਵੀ ਅਣਖ ਰੱਖਦਾ ਆ।
ਮੈਂ ਹਰ ਵਾਰ ਜਦੋਂ ਵੀ ਆਪਾਂ ਵਿਸ਼ਾ ਸਿੱਖਿਆ ਆ, ਤਿੰਨਾਂ ਨੂੰ ਅਲੱਗ-ਅਲੱਗ ਕਰਕੇ ਦਿਖਾਇਆ ਆ। ਕਿਉਂ? ਕਿਉਂਕਿ ਅਸੀਂ ਤ੍ਰਿਏਕ ਪਰਮੇਸ਼ਰ ਤੇ ਵਿਸ਼ਵਾਸ ਕਰਨ ਵਾਲੇ ਆ ਔਰ ਤ੍ਰਿਏਕ ਦੇ ਤਿੰਨੇ ਵਿਅਕਤਿਤਵ ਜਿਹੜੇ ਆ ਉਹ ਆਪਸ ਦੇ ਵਿੱਚ ਸਮਾਨ ਆ। ਸਮਾਨ ਕਿਹੜੀ ਗੱਲ ਦੇ ਵਿੱਚ ਆ? ਉਹ ਆਪਣੇ ਸੁਭਾਅ ਦੇ ਵਿੱਚ, ਇੱਕ ਦੂਜੇ ਦੇ ਵਿਰੋਧ ਦੇ ਵਿੱਚ ਨਹੀਂ। ਪਿਤਾ ਦਾ ਵਿਅਕਤਿਤਵ ਦੇ ਵਿੱਚ ਅਣਖ ਆ, ਪੁੱਤਰ ਦੇ ਵਿੱਚ ਅਣਖ ਆ ਔਰ ਪਵਿੱਤਰ ਆਤਮਾ ਵੀ ਅਣਖ ਰੱਖਦਾ ਆ। ਪਵਿੱਤਰ ਆਤਮਾ ਅਣਖ ਰੱਖਦਾ ਆ ਪਵਿੱਤਰਤਾਈ ਦੀ, ਸੱਚਾਈ ਦੀ ਔਰ ਉਹਦੇ ਨਾਲ ਅਲੱਗਤਾਈ ਦੇ ਲਈ। ਪੜਾਂਗੇ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਯਾਕੂਬ ਦੀ ਪੱਤਰੀ, ਯਾਕੂਬ ਦੀ ਪੱਤਰੀ ਚਾਰ ਅਧਿਆਏ ਚਾਰ ਵਚਨ ਤੋਂ ਪੜ੍ਹੀਏ।
ਹੇ ਵਿਭਚਾਰਨੋ, ਕੀ ਤੁਹਾਨੂੰ ਮਾਲੂਮ ਨਹੀਂ ਭਈ ਸੰਸਾਰ ਦਾ ਮਿੱਤਰਚਾਰਾ ਪਰਮੇਸ਼ਰ ਦਾ ਵੈਰ ਹੈ?
ਹੇ ਵਿਭਚਾਰਨੋ, ਕੀ ਤੁਹਾਨੂੰ ਮਾਲੂਮ ਨਹੀਂ ਕਿ ਸੰਸਾਰ ਦਾ ਮਿੱਤਰਚਾਰਾ ਪਰਮੇਸ਼ਰ ਦੇ ਨਾਲ ਵੈਰ ਹੈ?
ਫੇਰ ਜੇ ਕੋਈ ਸੰਸਾਰ ਦਾ ਮਿੱਤਰ ਹੋਇਆ ਚਾਹੁੰਦਾ ਹੈ,
ਜੇ ਕੋਈ ਸੰਸਾਰ ਦਾ ਮਿੱਤਰ ਹੋਣਾ ਚਾਹੁੰਦਾ ਹੈ, ਹੇ ਵਿਭਚਾਰਨੋ, ਇੱਕ ਹੁੰਦਾ ਸਰੀਰਕ ਵਿਭਚਾਰ ਤੇ ਇੱਕ ਹੁੰਦਾ ਆਤਮਿਕ ਵਿਚਾਰ। ਆਤਮਿਕ ਵਿਭਚਾਰ ਦਾ ਮਤਲਬ ਜਦੋਂ ਇੱਕ ਵਿਅਕਤੀ ਪਰਮੇਸ਼ਰ ਦੇ ਨਾਲ ਪ੍ਰੇਮ ਕਰਕੇ ਜਾਂ ਪਰਮੇਸ਼ਰ ਨੂੰ ਆਪਣਾ ਸਭ ਕੁਝ ਮੰਨ ਕੇ ਸੰਸਾਰ ਦੇ ਨਾਲ ਮਿੱਤਰਚਾਰਾ ਕਰਦਾ ਆ, ਤਾਂ ਪ੍ਰਭੂ ਦਾ ਵਚਨ ਉਹਨੂੰ ਕੀ ਆਖਦਾ ਆ? ਵਿਭਚਾਰੀ। ਕਿਉਂਕਿ ਦੋ ਪਤੀ ਹੋ ਗਏ, ਇੱਕ ਸੰਸਾਰ ਤੇ ਇੱਕ ਪਰਮੇਸ਼ਰ। ਪਤੀ ਕਿੰਨੇ ਆ? ਇੱਕ ਹੀ ਆ। ਤਾਂ ਵਚਨ ਕਹਿੰਦਾ, ਹੇ ਵਿਭਚਾਰਨੋ, ਕੀ ਤੁਹਾਨੂੰ ਮਾਲੂਮ ਨਹੀਂ, ਤੁਹਾਨੂੰ ਪਤਾ ਨਹੀਂ ਕਿ ਸੰਸਾਰ ਨਾਲ ਮਿੱਤਰਚਾਰਾ ਪਰਮੇਸ਼ਰ ਦੇ ਨਾਲ ਵੈਰ ਆ। ਔਰ
ਫੇਰ ਜੇ ਕੋਈ ਸੰਸਾਰ ਦਾ ਮਿੱਤਰ ਹੋਇਆ ਚਾਹੁੰਦਾ ਹੈ,
ਤੇ ਜਿਹੜਾ ਸੰਸਾਰ ਦਾ ਮਿੱਤਰ ਬਣਨਾ ਚਾਹੁੰਦਾ ਆ,
ਸੋ ਆਪਣੇ ਆਪ ਨੂੰ ਪਰਮੇਸ਼ਰ ਦਾ ਵੈਰੀ ਬਣਾਉਂਦਾ ਹੈ।
ਉਹ ਆਪਣੇ ਆਪ ਨੂੰ ਪਰਮੇਸ਼ਵਰ ਦਾ ਵੈਰੀ ਬਣਾਉਂਦਾ ਹੈ,
ਅਥਵਾ ਕੀ ਤੁਸੀਂ ਇਹ ਭਰਮ ਕਰਦੇ ਹੋ ਜੋ ਧਰਮ ਪੁਸਤਕ ਐਵੇਂ ਕਹਿੰਦਾ ਹੈ ਭਈ ਉਹ ਉਸ ਆਤਮਾ ਲਈ ਜਿਹੜਾ ਉਹਨੇ ਸਾਡੇ ਵਿੱਚ ਵਸਾਇਆ ਹੈ ਅਣਖ ਨਾਲ ਲੋਚਦਾ ਹੈ?
ਅਣਖ ਦੇ ਨਾਲ ਲੋਚਦਾ ਆ। ਪਰਮੇਸ਼ਰ ਦਾ ਪਵਿੱਤਰ ਆਤਮਾ ਵੀ ਅਣਖ ਰੱਖਦਾ ਆ। ਕਿਹੜੀ ਗੱਲ ਦੇ ਵਿੱਚ? ਕਿ ਉਹਦੇ ਚੁਣੇ ਲੋਕ, ਜਿਨ੍ਹਾਂ ਲੋਕਾਂ ਦੇ ਉੱਪਰ ਪਵਿੱਤਰ ਆਤਮਾ ਦੇ ਦੁਆਰਾ ਮੋਹਰ ਲਾਈ ਗਈ ਆ, ਉਹ ਅਲੱਗਤਾਈ ਦੇ ਵਿੱਚ ਚੱਲਣ। ਤੋ ਜਦੋਂ ਪਰਮੇਸ਼ਰ ਅਣਖ ਰੱਖਦਾ ਆ, ਤਾਂ ਜੋ ਪਰਮੇਸ਼ਰ ਦੀ ਸੰਤਾਨ ਆ, ਜਿਨ੍ਹਾਂ ਨੇ ਉਸ ਨੂੰ ਕਬੂਲ ਕੀਤਾ, ਪਰਮੇਸ਼ਰ ਨੇ ਪੁੱਤਰ ਹੋਣ ਦਾ ਹੱਕ ਦਿੱਤਾ। ਹੁਣ ਤੋਂ ਤੁਸੀਂ ਓਪਰੇ ਤੇ ਪਰਦੇਸੀ ਨਹੀਂ, ਸੰਤਾਂ ਦੇ ਵਤਨੀ ਤੇ ਪਰਮੇਸ਼ਰ ਦੇ। ਤੇ ਜਦੋਂ ਆਪਾਂ ਪਰਮੇਸ਼ਰ ਦੇ ਘਰਾਣੇ ਦੇ ਲੋਕ ਆ, ਆਪਾਂ ਪਰਮੇਸ਼ਰ ਨੂੰ ਅੱਬਾ ਹੇ ਪਿਤਾ ਕਰਕੇ ਪੁਕਾਰਦੇ ਆ, ਤੇ ਫਿਰ ਪਰਮੇਸ਼ਰ ਦੀ ਸੰਤਾਨ ਦੀ ਪਹਿਚਾਣ ਹੀ ਕਿੱਥੋਂ ਆ? ਉਹਦੀ ਸੰਤਾਨ ਵੀ ਕਾਹਦੇ ਵਿੱਚ ਚੱਲਦੀ ਆ? ਅਣਖ ਵਿੱਚ ਚੱਲਦੀ ਆ। ਜਦੋਂ ਆਪਾਂ ਪੁਰਾਣੇ ਨੇਮ ਨੂੰ ਦੇਖਦੇ ਹਾਂ, ਨਵੇਂ ਨੇਮ ਨੂੰ ਦੇਖਦੇ ਹਾਂ, ਪਰਮੇਸ਼ਰ ਦੇ ਨਾਲ ਨਾਲ ਚੱਲਣ ਵਾਲੇ ਲੋਕ ਜਿਹੜੇ ਸੀ, ਉਹ ਵੀ ਪਰਮੇਸ਼ਰ ਦੀ ਤਰ੍ਹਾਂ ਹੀ ਅਣਖ ਦੇ ਨਾਲ ਚੱਲਣ ਵਾਲੇ ਬਣ ਗਏ।
ਔਰ ਪਰਮੇਸ਼ਰ ਵੀ ਐਸੇ ਲੋਕਾਂ ਨੂੰ ਹੀ ਪਿਆਰ ਕਰਦਾ ਆ ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦੇ ਲਈ ਅਣਖ ਆ, ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦੇ ਸੱਚੇ ਵਚਨ ਦੇ ਲਈ ਅਣਖ ਆ, ਜਿਨ੍ਹਾਂ ਦੇ ਅੰਦਰ ਅਲੱਗਤਾਈ ਤੇ ਪਵਿੱਤਰਤਾਈ ਦੇ ਲਈ ਅਣਖ ਆ। ਐਸੇ ਲੋਕਾਂ ਦੇ ਨਾਲ ਹੀ ਪਰਮੇਸ਼ਰ ਚੱਲਦਾ ਆ, ਐਸੇ ਲੋਕਾਂ ਦੇ ਨਾਲ ਹੀ ਪਰਮੇਸ਼ਰ ਵਾਸ ਕਰਦਾ ਆ। ਇਸ ਲਈ ਸਾਡੇ ਅੰਦਰ ਵੀ ਕੀ ਹੋਣੀ ਹੈ? ਅਣਖ ਹੋਣੀ ਹੈ। ਕਿਵੇਂ ਅਣਖ ਵਾਲਿਆਂ ਨੂੰ ਪਰਮੇਸ਼ਰ ਪਿਆਰ ਕਰਦਾ ਹੈ? ਆਪਾਂ ਦੇਖਦੇ ਹਾਂ ਕਿ ਪਰਮੇਸ਼ਰ ਮੂਸਾ ਦੇ ਦੁਆਰਾ ਇਸਰਾਈਲੀ ਲੋਕਾਂ ਨੂੰ ਮਿਸਰ ਦੇਸ਼ ਦੀ ਗੁਲਾਮੀ ਤੋਂ ਕੱਢ ਕੇ ਲਿਆਇਆ ਔਰ ਮੂਸਾ ਪ੍ਰਭੂ ਦੇ ਨਾਲ ਪਹਾੜ ਦੇ ਉੱਪਰ ਚਲਾ ਗਿਆ ਔਰ ਪਿੱਛੋਂ ਜਿਹੜੇ ਇਸਰਾਈਲੀ ਲੋਕ ਆ ਉਹ ਇੰਤਜ਼ਾਰ ਕਰਦੇ ਰਹੇ। ਚਾਲੀ ਦਿਨ ਮੂਸਾ ਪਹਾੜ ਤੇ ਰਿਹਾ। ਤੋਂ ਪਿੱਛੋਂ ਇਸਰਾਈਲੀਆਂ ਨੇ ਆਪਸ ਦੇ ਵਿੱਚ ਸਲਾਹ ਕੀਤੀ ਔਰ ਹਰੂਨ ਦੇ ਕੋਲ ਆ ਕੇ ਇਕੱਠੇ ਹੋ ਕੇ ਔਰ ਉਹਨਾਂ ਨੇ ਹਰੂਨ ਨੂੰ ਆਖਿਆ ਕਿ ਤੂੰ ਸਾਡੇ ਲਈ ਸੋਨੇ ਦੇ ਵੱਛੇ ਬਣਾ ਤਾਂ ਜੋ ਅਸੀਂ ਉਹਨਾਂ ਦੀ ਉਪਾਸਨਾ ਕਰੀਏ। ਤਦ ਹਰੂਨ ਨੇ ਉਹਨਾਂ ਦੀ ਆਗਿਆ ਮੰਨ ਕੇ, ਉਹਨਾਂ ਦੇ ਆਖੇ ਲੱਗ ਕੇ, ਲੋਕਾਂ ਦੇ ਮਗਰ ਲੱਗ ਕੇ ਸੋਨਾ ਇਕੱਠਾ ਕਰਕੇ ਉਹਨਾਂ ਦੇ ਵੱਛੇ ਬਣਾ ਦਿੱਤੇ। ਇਹ ਜਿਹੜਾ ਸੋਨਾ ਲੈ ਕੇ ਆਏ ਸੀ, ਇਹ ਪ੍ਰਭੂ ਨੇ ਇਹਨਾਂ ਨੂੰ ਆਖਿਆ ਸੀ ਕਿ ਮਿਸਰ ਦੇ ਲੋਕਾਂ ਤੋਂ ਲਓ, ਕਿਉਂਕਿ ਮਿਸਰ ਦੇ ਰਾਜੇ ਨੇ ਇਹਨਾਂ ਨੂੰ ਮਜ਼ਦੂਰੀ ਨਹੀਂ ਸੀ ਦਿੱਤੀ, ਇਹਨਾਂ ਦੀ ਮਜ਼ਦੂਰੀ ਦਵਾਈ ਔਰ ਅੱਗੇ ਜਾ ਕੇ ਇਹ ਸੋਨਾ ਪਰਮੇਸ਼ਰ ਦੇ ਮੰਦਿਰ ਦੇ ਲਈ ਇਸਤੇਮਾਲ ਹੋਣਾ ਸੀ। ਪਰ ਇਹਨਾਂ ਨੇ ਆਪਸ 'ਚ ਸਲਾਹ ਕਰਕੇ ਸੋਨੇ ਦੇ ਵੱਛੇ ਬਣਾ ਲਏ ਔਰ ਉਹਨਾਂ ਦੀ ਉਪਾਸਨਾ ਕਰਦੇ ਪਏ ਆ। ਪਰਮੇਸ਼ਰ ਮੂਸਾ ਨੂੰ ਪਹਾੜ ਤੇ ਵਿਵਸਥਾ ਦੇ ਰਿਹਾ ਹੈ ਔਰ ਪਰਮੇਸ਼ਰ ਜਦੋਂ ਮੂਸਾ ਨੂੰ ਵਿਵਸਥਾ ਦੇ ਰਿਹਾ ਹੈ ਪੱਥਰ ਦੀਆਂ ਫੱਟੀਆਂ ਤੇ ਲਿਖ ਕੇ, ਤੇ ਉਹਦੇ ਵਿੱਚ ਪਹਿਲਾ ਹੁਕਮ ਹੀ ਕਿਹੜਾ ਆ? ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ, ਤੂੰ ਆਪਣੇ ਲਈ ਕੋਈ ਉੱਕਰੀ ਹੋਈ ਮੂਰਤ। ਵਿਵਸਥਾ 'ਚ ਇਹ ਲਿਖਿਆ ਆ। ਔਰ ਜਦੋਂ ਮੂਸਾ ਉੱਪਰ ਪ੍ਰਭੂ ਦੇ ਨਾਲ ਗੱਲ ਕਰਦਾ ਪਿਆ ਆ, ਤਾਂ ਪਰਮੇਸ਼ਰ ਮੂਸਾ ਨੂੰ ਕਹਿੰਦਾ, ਮੂਸਾ ਮੈਂ ਦੁਖੀ ਇਹਨਾਂ ਲੋਕਾਂ ਤੋਂ। ਤਾਂ ਆਪਾਂ ਦੇਖਦੇ ਕਿ ਬਾਅਦ ਦੇ ਵਿੱਚ ਮੂਸਾ ਤੇ ਯਹੋਸ਼ੂਆ ਜਦੋਂ ਪਹਾੜ ਤੋਂ ਥੱਲੇ ਆਉਂਦੇ ਆ ਤਾਂ ਉਹ ਰੌਲਾ ਸੁਣਦੇ ਆ, ਤਾਂ ਉਦੋਂ ਕਹਿੰਦੇ ਵੀ ਇਹ ਕੈਸਾ ਰੌਲਾ ਆ, ਨਾ ਤਾਂ ਲੜਾਈ ਜਿੱਤਣ ਵਾਲਿਆਂ ਦਾ ਆ, ਇਹ ਕਿਹੋ ਜਿਹਾ ਰੌਲਾ ਆ। ਤੇ ਜਦੋਂ ਨੇੜੇ ਆਉਂਦੇ ਆ, ਇਹ ਸੋਨੇ ਦਾ ਸੋਨੇ ਦੇ ਵੱਛਿਆਂ ਦੇ ਅੱਗੇ ਨੱਚਦੇ ਪਏ ਆ, ਹੱਸਦੇ ਪਏ, ਖੇਡਦੇ ਪਏ ਆ। ਜਦੋਂ ਮੂਸਾ ਨੇ ਦੇਖਿਆ ਤਾਂ ਮੂਸਾ ਜਲ ਗਿਆ। ਕਿਹੜੀ ਅਣਖ ਦੇ ਨਾਲ? ਪਰਮੇਸ਼ਰ ਵਾਲੀ। ਔਰ ਮੂਸਾ ਨੇ ਗੁੱਸੇ ਦੇ ਵਿੱਚੋਂ ਫੱਟੀਆਂ ਤੋੜ ਦਿੱਤੀਆਂ। ਫੱਟੀਆਂ ਕਿਉਂ ਤੋੜ ਦਿੱਤੀਆਂ? ਕਿਉਂਕਿ ਫੱਟੀਆਂ ਦੇ ਉੱਪਰ ਜੋ ਵਚਨ ਲਿਖਿਆ ਸੀ ਉਹਦੇ ਅਨੁਸਾਰ ਤੁਸੀਂ ਚੱਲੇ ਨਹੀਂ। ਤਦ ਮੂਸਾ ਖੜਾ ਹੋਇਆ ਔਰ ਮੂਸਾ ਨੇ ਕਿਹਾ, ਜੋ ਕੋਈ ਯਹੋਵਾ ਦੇ ਵੱਲ ਆਪਣੇ ਆਪ ਨੂੰ ਵੱਖਰਾ ਕਰੇ, ਤਾਂ ਸਭ ਤੋਂ ਪਹਿਲਾਂ ਲੇਵੀ ਨਿਕਲ ਕੇ ਅੱਗੇ ਆ ਗਏ। ਲੇਵੀਆਂ ਨੇ ਆਪਣੇ ਆਪ ਨੂੰ ਕੀ ਕਰ ਲਿਆ? ਵੱਖਰਾ ਕਰ ਲਿਆ। ਤਦ ਮੂਸਾ ਨੇ ਲੇਵੀਆਂ ਨੂੰ ਆਖਿਆ ਕਿ ਹੁਣ ਤਲਵਾਰ ਲੈ ਲਓ, ਭੈਣ ਨਹੀਂ ਦੇਖਣਾ, ਭਰਾ ਨਹੀਂ ਦੇਖਣਾ, ਰਿਸ਼ਤੇਦਾਰ ਨਹੀਂ ਦੇਖਣਾ, ਇਸ ਤਲਵਾਰ ਦੇ ਨਾਲ ਵੱਢਣਾ ਸ਼ੁਰੂ ਕਰੋ। ਤੋ ਲੇਵੀਆਂ ਨੇ ਉਸੇ ਤਰ੍ਹਾਂ ਹੀ ਕੀਤਾ।
ਤਦ ਪਰਮੇਸ਼ਰ ਇਸ ਗੱਲ ਤੋਂ ਖੁਸ਼ ਹੋਇਆ ਔਰ ਪਰਮੇਸ਼ਰ ਕਹਿੰਦਾ, ਮੈਂ ਲੇਵੀਆਂ ਨੂੰ ਆਪਣੇ ਲਈ ਕੀ ਕਰਦਾ ਆ? ਵੱਖਰਾ ਕਰਦਾ ਆ, ਮੈਂ ਚੁਣਦਾ ਆਪਣੀ ਸੇਵਕਾਈ ਦੇ ਲਈ। ਕਿਉਂ? ਇਹਨਾਂ ਦੇ ਅੰਦਰ ਮੇਰੀ ਅਜਿਹੀ ਅਣਖ ਆ। ਪਰਮੇਸ਼ਰ ਕਿਹਨੂੰ ਆਪਣੀ ਸੇਵਕਾਈ ਦੇ ਲਈ ਬੁਲਾਉਂਦਾ ਆ? ਕਿਸ ਨੂੰ ਆਪਣੀ ਸੇਵਾ ਸੌਂਪਦਾ ਆ? ਜਿਹਦੇ ਅੰਦਰ ਪਰਮੇਸ਼ਰ ਦੇ ਲਈ ਅਣਖ ਆ। ਔਰ ਅਣਖ ਪਰਮੇਸ਼ਰ ਦੇ ਵਚਨ ਨੂੰ ਲੈ ਕੇ ਆ, ਔਰ ਜੋ ਵਚਨ ਨੂੰ ਲੈ ਕੇ ਫਿਰ ਰਿਸ਼ਤੇਦਾਰ ਨੂੰ ਨਹੀਂ ਦੇਖਦਾ, ਭੈਣ ਭਰਾ ਨੂੰ ਨਹੀਂ ਦੇਖਦਾ, ਸਕਿਆਂ ਨੂੰ ਨਹੀਂ ਦੇਖਦਾ, ਉਹ ਕਿਹਨੂੰ ਦੇਖ ਕੇ ਚੱਲਦਾ ਹੈ? ਪਰਮੇਸ਼ਰ ਦੇ ਵਚਨ ਨੂੰ। ਤਾਂ ਪਰਮੇਸ਼ਰ ਲੇਵੀਆਂ ਨੂੰ ਆਸ਼ੀਸ਼ ਦਿੰਦਾ ਆ, ਲੇਵੀ ਮੇਰੇ ਨੇੜੇ ਰਹਿਣਗੇ, ਲੇਵੀ ਮੇਰਾ ਵਿਰਸਾ ਆ। ਲੇਵੀਆਂ ਨੂੰ ਬੁਲਾਇਆ ਪ੍ਰਭੂ ਨੇ। ਔਰ ਫਿਰ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ, ਜਦੋਂ ਇਸਰਾਈਲੀ ਆ ਰਹੇ ਆ, ਅੱਗੇ ਜਾ ਕੇ ਇਸਰਾਈਲੀਆਂ ਤੋਂ ਨਿਸ਼ਾਨਾ ਕਨਾਨ ਦੇਸ਼ 'ਚ ਜਾਣਾ, ਪਰ ਉਸ ਤੋਂ ਪਹਿਲਾਂ ਰਾਹ ਦੇ ਵਿੱਚ ਜਿਹੜਾ ਮੁਆਬ ਦਾ ਰਾਜਾ ਬਲਾਕ ਸੀ, ਉਸ ਰਾਜੇ ਨੇ ਜਦੋਂ ਇਸਰਾਈਲੀਆਂ ਨੂੰ ਦੇਖਿਆ ਤਾਂ ਉਹਨੇ ਸੋਚਿਆ ਮੈਂ ਇਹਨਾਂ ਨੂੰ ਕਿਵੇਂ ਹਰਾਵਾਂ। ਤਦ ਉਹਨੇ ਬਲਿਆਮ ਨਬੀ ਨੂੰ ਬੁਲਾਇਆ ਕਿ ਇਹਨਾਂ ਲੋਕਾਂ ਨੂੰ ਸ਼ਰਾਪ ਦੇ। ਬਲਿਆਮ ਨਬੀ ਨੇ ਪਹਿਲਾਂ ਮਨਾ ਕੀਤਾ, ਪਰ ਜਦੋਂ ਲਾਲਚ ਦਿੱਤਾ ਗਿਆ ਤੇ ਉਹ ਆਇਆ। ਆਣ ਕੇ ਉਹਨੇ ਇਸਰਾਈਲੀ ਲੋਕਾਂ ਨੂੰ ਸ਼ਰਾਪ ਦੇਣ ਲਈ ਮੂੰਹ ਖੋਲ੍ਹਿਆ, ਪਰ ਪਰਮੇਸ਼ਰ ਨੇ ਉਹਦੇ ਮੂੰਹ ਦੇ ਵਿੱਚ ਆਸ਼ੀਸ਼ ਪਾ ਦਿੱਤੀ। ਤਦ ਉਹ ਬੋਲਦਾ, ਇਹ ਪਰਜਾ ਇਕੱਲੀ ਵਸਦੀ ਤੇ ਕੌਮਾਂ 'ਚ ਆਪਣੇ ਆਪ ਨੂੰ ਰਾਜੇ ਦੀ ਲਲਕਾਰ ਇਹਨਾਂ ਦੇ ਅੰਦਰ ਆ, ਸਾਹਣ ਜਿੰਨਾ ਇਹਨਾਂ ਦਾ ਬਲ ਆ। ਪਰਮੇਸ਼ਰ ਦੇ ਜੋ ਲੋਕ ਆ ਉਹ ਅਲੱਗ ਕੀਤੇ ਗਏ ਲੋਕ ਆ। ਉਹਨਾਂ ਨੇ ਆਪਣੇ ਆਪ ਨੂੰ ਸੰਸਾਰ ਦੇ ਵਿਹਾਰਾਂ ਦੇ ਵਿੱਚ ਨਹੀਂ ਫਸਾਉਣਾ। ਕਿਉਂ ਇਹਨਾਂ ਦਾ ਪਰਮੇਸ਼ਰ ਇਹਨਾਂ ਦੇ ਨਾਲ ਆ? ਕਿਉਂਕਿ ਅਲੱਗਤਾਈ ਦੇ ਵਿੱਚ ਚੱਲ ਰਹੇ ਆ। ਤਦ ਬਲਿਆਮ ਨਬੀ ਜਾਂਦਾ ਜਾਂਦਾ ਇੱਕ ਸਲਾਹ ਦੇ ਗਿਆ ਬਲਾਕ ਰਾਜੇ ਨੂੰ ਕਿ ਜੇ ਇਹਨਾਂ ਨੇ ਹਾਰਨਾ ਆ ਤੇ ਇਹਨਾਂ ਦੀ ਅਲੱਗਤਾਈ ਤੁੜਵਾਓ। ਔਰ ਆਪਾਂ ਪ੍ਰਕਾਸ਼ ਦੀ ਪੋਥੀ 'ਚ ਪੜ੍ਹਦੇ ਆ ਬਲਿਆਮ ਦੀ ਸਿੱਖਿਆ। ਬਲਿਆਮ ਦੀ ਸਿੱਖਿਆ ਕਿਹੜੀ ਸਿੱਖਿਆ ਹੈ? ਜੋ ਲੋਕਾਂ ਨੂੰ ਸੰਸਾਰ ਦੇ ਵਿੱਚ ਫਸਾਉਂਦੀ ਹੈ। ਅੱਜ ਵੀ ਬਹੁਤ ਜਗ੍ਹਾ ਤੇ ਬਲਿਆਮ ਦੀ ਸਿੱਖਿਆ ਦਿੱਤੀ ਜਾ ਰਹੀ ਹੈ, ਜਿੱਥੇ ਲੋਕਾਂ ਨੂੰ ਸੰਸਾਰ ਦੇ ਵਿੱਚ ਫਸਾਇਆ ਜਾ ਰਿਹਾ ਹੈ। ਤੋ ਬਲਿਆਮ ਨਬੀ ਜਦੋਂ ਚਲੇ ਗਿਆ ਤਾਂ ਬਲਾਕ ਰਾਜੇ ਨੇ ਲੋਕਾਂ ਨੂੰ ਠੋਕਰ ਖਵਾਉਣ ਦੇ ਲਈ ਇਸਰਾਈਲੀ ਲੋਕਾਂ ਇਸਰਾਈਲੀ ਲੋਕ ਜਿਹੜੇ ਆ ਉਹ ਮੁਆਬੀ ਲੋਕਾਂ ਦੇ ਵਿੱਚ ਆ ਗਏ। ਔਰ ਫਿਰ ਲਿਖਿਆ ਇਹ ਉਹਨਾਂ ਦੇ ਦੇਵਤਿਆਂ ਦੀਆਂ ਬਲੀਆਂ ਤੇ ਗਏ ਤੇ ਉਹ ਇਹਨਾਂ ਦੇ ਕੋਲ ਆਏ। ਇਸਰਾਈਲੀ ਲੜਕਿਆਂ ਨੇ ਲੜਕੀਆਂ ਵੇਖ ਲਈਆਂ ਤੇ ਲੜਕੀਆਂ ਨੇ ਲੜਕੇ ਵੇਖ ਲਏ, ਔਰ ਇਸਰਾਇਲ ਜਿਹੜਾ ਆ ਉਹ ਪੌਰ ਬਾਲ ਦੇ ਨਾਲ ਮਿਲ ਗਿਆ। ਅੰਨ੍ਯ ਜਾਤੀ ਲੋਕਾਂ ਦੇ ਵਿੱਚ ਇਸਰਾਈਲੀ ਲੋਕ ਮਿਲ ਗਏ। ਔਰ ਫਿਰ ਪਰਮੇਸ਼ਰ ਦਾ ਕ੍ਰੋਧ ਲੋਕਾਂ ਦੇ ਉੱਪਰ ਆਇਆ। ਪਰਮੇਸ਼ਰ ਨੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਤਦ ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਇਸਰਾਇਲ ਦੇ ਜਿਹੜੇ ਬਜ਼ੁਰਗ ਉਹਨਾਂ ਨੂੰ ਧੁੱਪੇ ਟੰਗ ਦੇ।
ਕਿ ਇਹਨਾਂ ਲੋਕਾਂ ਤੇ ਕੰਟਰੋਲ ਕਿਉਂ ਨਹੀਂ ਕੀਤਾ? ਲੋਕ ਰੋਂਦੇ ਪਏ ਆ, ਮੌਤਾਂ ਹੋਈਆਂ ਆ। ਤਦ ਇੱਕ ਨੌਜਵਾਨ ਇੱਕ ਮੁਆਬਣ ਲੜਕੀ ਨੂੰ ਲੈ ਕੇ ਆਪਣੇ ਤੰਬੂ ਵੱਲ ਨੂੰ ਜਾ ਰਿਹਾ ਸੀ। ਮੂਸਾ ਵੀ ਖੜਾ ਆ, ਹਰੂਨ ਵੀ ਖੜਾ ਆ, ਹੋਰ ਲੋਕ ਵੀ ਖੜੇ ਆ, ਪਰ ਪਰਮੇਸ਼ਰ ਦਾ ਵਚਨ ਕਹਿੰਦਾ ਆ ਉੱਥੇ ਫੀਨਾਸ ਸੀਗਾ। ਫੀਨਾਸ ਨੇ ਜਦੋਂ ਦੇਖਿਆ, ਉਹਨੇ ਬਰਛਾ ਲਿਆ, ਨੇਜਾ ਲਿਆ, ਉਹ ਮਗਰ ਭੱਜਾ, ਇੰਨੇ ਜ਼ੋਰ ਦੇ ਨਾਲ ਮਾਰਿਆ, ਦੋਨਾਂ ਦੇ ਆਰ ਪਾਰ ਕਰ ਦਿੱਤਾ। ਔਰ ਪਰਮੇਸ਼ਰ ਬੋਲਦਾ ਆ, ਹਰਨ ਫੀਨਾਸ ਹਰੂਨ ਜਾਜਕ ਦਾ ਪੋਤਰਾ ਮੇਰੇ ਘਰ ਦੇ ਵਿੱਚ ਸੇਵਕਾਈ ਕਰੂਗਾ, ਉਹਦੇ ਅੰਦਰ ਮੇਰੇ ਵਾਲੀ ਅਣਖ ਆ। ਮਸੀਹ ਜੀਵਨ ਪਲੀਤਗੀ ਦਾ ਜੀਵਨ ਨਹੀਂ, ਭ੍ਰਿਸ਼ਟਤਾਈ ਦਾ ਜੀਵਨ ਨਹੀਂ, ਇਹ ਪਵਿੱਤਰਤਾਈ ਦਾ ਜੀਵਨ ਆ। ਔਰ ਸਿਰਫ ਪਵਿੱਤਰਤਾਈ 'ਚ ਜੀਣਾ ਹੀ ਨਹੀਂ, ਪਵਿੱਤਰਤਾਈ ਦੇ ਲਈ ਅਣਖ ਰੱਖਣ ਵਾਲਾ ਜੀਵਨ ਆ। ਅੱਗੇ ਜਾ ਕੇ ਵੀ ਇਸਰਾਈਲੀ ਲੋਕ ਜਦੋਂ ਦੂਜੇ ਲੋਕਾਂ 'ਚ ਮਿਲਦੇ ਸੀ, ਪਰਮੇਸ਼ਰ ਜਿਹੜੇ ਵੀ ਆਪਦੇ ਨਬੀ ਨੂੰ ਖੜਾ ਕਰਦਾ ਸੀ, ਉਹ ਅਣਖ ਨਾਲ ਖੜਾ ਹੁੰਦਾ ਸੀ। ਏਲੀਆ ਬੋਲਦਾ, ਮੈਂ ਯਹੋਵਾ ਪਰਮੇਸ਼ਰ ਦੀ ਅਣਖ ਦੇ ਨਾਲ ਸੜਿਆ ਪਿਆ ਆ, ਮੈਂ ਪਰਮੇਸ਼ਰ ਦੀ ਅਣਖ ਦੇ ਨਾਲ ਸੜਿਆ ਪਿਆ ਆ। ਔਰ ਫਿਰ ਨਵੇਂ ਨੇਮ ਦੇ ਵਿੱਚ ਪੌਲਸ ਵੀ ਲਿਖਦਾ ਆ, ਪੜਾਂਗੇ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੂਸਰਾ ਕੁਰਿੰਥੀਆਂ ਗਿਆਰਾਂ ਅਧਿਆਇ ਇੱਕ ਵਚਨ ਤੋਂ।
ਮੈਂ ਚਾਹੁੰਦਾ ਹਾਂ ਜੋ ਤੁਸੀਂ ਮੇਰੀ ਥੋੜ੍ਹੀ ਜਿਹੀ ਮੂਰਖਤਾਈ ਨੂੰ ਸਹਾਰੋ। ਹਾਂ, ਤੁਸੀਂ ਜ਼ਰੂਰ ਸਹਾਰੋ। ਤੁਹਾਡੇ ਲਈ ਮੇਰੀ ਅਣਖ ਪਰਮੇਸ਼ਵਰ ਜਿਹੀ ਅਣਖ ਹੈ।
ਤੁਹਾਡੇ ਲਈ ਮੇਰੀ ਅਣਖ ਪਰਮੇਸ਼ਰ ਜਿਹੀ ਅਣਖ ਆ। ਜਿਵੇਂ ਪਰਮੇਸ਼ਰ ਚਾਹੁੰਦਾ ਕਿ ਉਹਦੇ ਲੋਕ ਪਵਿੱਤਰ ਰਹਿਣ, ਪ੍ਰਭੂ ਦਾ ਦਾਸ ਪੌਲਸ ਕਹਿੰਦਾ ਮੇਰੇ ਅੰਦਰ ਵੀ ਇਹੀ ਅਣਖ ਆ, ਤੁਸੀਂ ਵੀ ਪਵਿੱਤਰ ਰਹੋ। ਮੇਰੀ ਅਣਖ ਪਰਮੇਸ਼ਰ ਜਿਹੀ ਅਣਖ ਹੈ।
ਇਸ ਲਈ ਜੋ ਮੈਂ ਇੱਕੋ ਹੀ ਪਤੀ ਨਾਲ ਤੁਹਾਡੀ ਕੁੜਮਾਈ ਕੀਤੀ,
ਮੈਂ ਇੱਕੋ ਹੀ ਪਤੀ ਨਾਲ ਤੁਹਾਡੀ ਕੜਮਾਈ ਕਰਵਾਈ ਹੈ, ਇੱਕੋ ਹੀ ਦੇ ਨਾਲ ਮੰਗਣੀ ਕਰਵਾਈ ਹੈ ਜੀ,
ਭਈ ਤੁਹਾਨੂੰ ਪਾਕ ਕੁਆਰੀ ਵਾਂਗੂ ਮਸੀਹ ਦੇ ਅਰਪਣ ਕਰਾਂ।
ਤਾਂ ਜੋ ਤੁਹਾਨੂੰ ਪਾਕ ਕੁਆਰੀ ਵਾਂਗੂ ਮਸੀਹ ਦੇ ਅਰਪਣ ਕਰਦਿਆਂ। ਉਹ ਪਤੀ ਮਸੀਹ ਆ, ਮੈਂ ਮਸੀਹ ਦੇ ਨਾਲ ਮੰਗਣੀ ਕਰਵਾਈ ਆ, ਔਰ ਮੇਰੀ ਅਣਖ ਕਿਹੜੀ ਗੱਲ ਦੇ ਲਈ ਆ? ਤੁਹਾਨੂੰ ਪਵਿੱਤਰਤਾ 'ਚ ਰੱਖਣਾ, ਤੁਹਾਨੂੰ ਉਸ ਤਰੀਕੇ ਨਾਲ ਸਿਖਾਉਣਾ, ਪਾਕ ਕੁਆਰੀ ਵਾਂਗੂ ਮਸੀਹ ਦੇ ਅਰਪਣ ਕਰਦਿਆਂ।
ਪਰ ਮੈਂ ਡਰਦਾ ਹਾਂ ਭਈ ਕਿਤੇ ਐਉਂ ਨਾ ਹੋਵੇ ਕਿ ਜਿਵੇਂ ਸੱਪ ਨੇ ਆਪਣੀ ਖੱਚਰ ਵਿੱਦਿਆ ਨਾਲ ਹਵਾ ਨੂੰ ਭਰਮਾਇਆ, ਤੁਹਾਡੇ ਮਨ ਵੀ ਉਸ ਸਾਦਗੀ ਅਤੇ ਪਵਿੱਤਰਤਾਈ ਤੋਂ ਜੋ ਮਸੀਹ ਦੀ ਵੱਲ ਹੈ ਵਿਗੜ ਜਾਣ।
ਪਰ ਮੈਂ ਡਰਦਾ ਹਾਂ ਜੀ ਹੂੰ
ਜੇ ਤਾਂ ਕੋਈ ਆਉਣ ਵਾਲਾ ਕਿਸੇ ਦੂਜੇ ਯੀਸ਼ੂ ਦੀ ਮਨਾਦੀ ਕਰਦਾ ਜਿਹਦੀ ਅਸਾਂ ਨਾ ਕੀਤੀ, ਜਾਂ ਤੁਹਾਨੂੰ ਕੋਈ ਹੋਰ ਆਤਮਾ ਮਿਲਦਾ ਜਿਹੜਾ ਤੁਹਾਨੂੰ ਨਾ ਮਿਲਿਆ, ਜਾਂ ਕੋਈ ਹੋਰ ਖੁਸ਼ਖਬਰੀ ਜਿਹਨੂੰ ਤੁਸਾਂ ਕਬੂਲ ਨਾ ਕੀਤਾ, ਤਾਂ ਤੁਸੀਂ ਅੱਛੀ ਤਰ੍ਹਾਂ ਉਹਨੂੰ ਸਹਾਰ ਲੈਂਦੇ।
ਪ੍ਰਭੂ ਦਾ ਦਾਸ ਕਹਿੰਦਾ ਕਿ ਮੈਂ ਡਰਦਾ ਹਾਂ, ਜਿਵੇਂ ਸੱਪ ਨੇ ਆਪਣੀ ਖੱਚਰ ਵਿੱਦਿਆ ਨਾਲ ਹਵਾ ਨੂੰ ਭਰਮਾਇਆ, ਤੁਹਾਡੇ ਮਨ ਵੀ ਕਿਤੇ ਉਸ ਸਾਦਗੀ ਤੇ ਪਵਿੱਤਰਤਾਈ ਤੋਂ ਜੋ ਮਸੀਹ ਦੀ ਵੱਲ ਹੈ ਕਿਤੇ ਵਿਗੜ ਹੈ।
ਨਾ ਜਾਣ।
ਮੈਂ ਇਸ ਗੱਲ ਤੋਂ ਡਰਦਾ ਹਾਂ।
ਕਿ ਤੁਸੀਂ ਕਾਹਦੇ 'ਚ ਰਹਿਣਾ ਆ? ਪਵਿੱਤਰਤਾ 'ਚ ਰਹਿਣਾ। ਤੋ ਪ੍ਰਭੂ ਦਾ ਦਾਸ ਪੌਲਸ ਵੀ ਕੀ ਰੱਖਦਾ ਆ? ਅਣਖ ਰੱਖਦਾ ਆ ਕਲੀਸਿਆ ਦੇ ਪ੍ਰਤੀ। ਤੋ ਆਪਾਂ ਜੋ ਵਿਸ਼ਵਾਸੀ ਲੋਕ ਆ, ਅਸੀਂ ਵੀ ਆਪਣੇ ਜੀਵਨ ਦੇ ਵਿੱਚ ਅਣਖ ਰੱਖਣੀ ਆ। ਕਿਹੜੀਆਂ ਕਿਹੜੀਆਂ ਗੱਲਾਂ ਲਈ ਅਣਖ ਰੱਖਣੀ ਆ? ਅਸੀਂ ਅਣਖ ਰੱਖਣੀ ਪਵਿੱਤਰਤਾਈ ਦੇ ਲਈ, ਅਣਖ ਰੱਖਣੀ ਆ ਸੱਚਾਈ ਦੇ ਲਈ, ਅਣਖ ਰੱਖਣੀ ਆ ਅਲੱਗਤਾਈ ਦੇ ਲਈ, ਅਣਖ ਰੱਖਣੀ ਆ ਸੱਚੇ ਉਪਦੇਸ਼ ਦੇ ਲਈ। ਸਾਡੇ ਕੋਲ ਜੋ ਉਪਦੇਸ਼ ਆ ਉਹ ਸੱਚਾ ਉਪਦੇਸ਼ ਆ। ਇਸ ਲਈ ਅਸੀਂ ਹਰ ਜਗ੍ਹਾ ਤੇ ਨਹੀਂ ਜਾਂਦੇ। ਜਿੱਥੇ ਸਾਨੂੰ ਕੋਈ ਬੁਲਾਉਂਦਾ ਉਸ ਉੱਥੇ ਅਸੀਂ ਨਹੀਂ ਜਾਂਦੇ। ਕਿਉਂ? ਸਾਨੂੰ ਪਰਮੇਸ਼ਰ ਨੇ ਚੁਣ ਕੇ ਕੀ ਕੀਤਾ ਹੈ? ਪਰਮੇਸ਼ਰ ਇਹੀ ਇਸਰਾਇਲ ਤੋਂ ਚਾਹੁੰਦਾ ਸੀ ਕਿ ਉਹ ਅਲੱਗਤਾਈ 'ਚ ਚੱਲਣ। ਅਲੱਗਤਾਈ 'ਚ ਇੱਕ ਵਿਅਕਤੀ ਕਦੋਂ ਚੱਲੂਗਾ? ਜਦੋਂ ਉਹਨੂੰ ਸਮਝ ਲੱਗੂ ਮੈਂ ਕੌਣ ਹਾਂ, ਮੈਂ ਅਲੱਗ ਕੀਤਾ ਗਿਆ ਵਿਅਕਤੀ ਹਾਂ। ਦੂਸਰਾ ਕੁਰਿੰਥੀਆਂ ਛੇ ਅਧਿਆਇ ਉਹਦੇ ਚੌਦਾਂ ਵਚਨ ਦੇ ਵਿੱਚ ਲਿਖਿਆ, ਤੁਸੀਂ ਬੇਪਰਤੀਤਿਆਂ ਦੇ ਨਾਲ ਅਣਸਾਵੇਂ ਨਾ ਜੁੱਤੋ। ਧਰਮ ਤੇ ਕੁਧਰਮ ਵਿੱਚ ਕੀ ਸਾਂਝ ਆ? ਪ੍ਰਤੀਤਵਾਨ ਦਾ ਬੇਪ੍ਰਤੀਤੇ ਦੇ ਨਾਲ ਕੀ ਹਿੱਸਾ ਆ? ਤੁਸੀਂ ਤਾਂ ਪਰਮੇਸ਼ਰ ਦੀ ਹੈਕਲ, ਪਰਮੇਸ਼ਰ ਦੀ ਹੈਕਲ ਦਾ ਮੂਰਤੀਆਂ ਦੇ ਨਾਲ ਕੀ ਵਾਸਤਾ? ਇਸ ਲਈ ਉਹਨਾਂ ਵਿੱਚੋਂ ਨਿਕਲ ਆਓ। ਪ੍ਰਭੂ ਆਖਦਾ ਆ, ਮੈਂ ਤੁਹਾਨੂੰ ਕਬੂਲ ਕਰ ਲਵਾਂਗਾ, ਮੈਂ ਤੁਹਾਡਾ ਪਿਤਾ ਹੋਵਾਂਗਾ, ਤੁਸੀਂ ਮੇਰੇ ਪੁੱਤਰ ਧੀਆਂ ਹੋਵੋਗੇ। ਇਹ ਵਚਨ ਸਰਵ ਸ਼ਕਤੀਮਾਨ ਪ੍ਰਭੂ ਦਾ ਆ। ਇਹ ਵਚਨ ਸਰਵ ਸ਼ਕਤੀਮਾਨ ਤੋਂ ਸਾਡਾ ਪਰਮੇਸ਼ਰ ਅਣਖ ਰੱਖਣ ਵਾਲਾ ਪਰਮੇਸ਼ਰ ਆ। ਅਸੀਂ ਵੀ ਆਪਣੇ ਜੀਵਨ ਦੇ ਵਿੱਚ ਅਣਖ ਦੇ ਨਾਲ ਚੱਲਣਾ ਆ, ਔਰ ਇਹ ਤਦ ਹੀ ਹੋਊਗਾ ਜੇ ਅਸੀਂ ਉਹਦੀ ਸੰਤਾਨ ਆ। ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ। ਹਾਲੇਲੂਇਆ। ਇਹ ਚੀਜ਼ ਸਿਖਾਈ ਨਹੀਂ ਜਾਂਦੀ, ਇਹ ਆਪਣੇ ਆਪ ਅੰਦਰ ਆਉਂਦੀ ਹੈ। ਲੇਵੀਆਂ ਨੂੰ ਕਿਸੇ ਨੇ ਸਿਖਾਇਆ ਨਹੀਂ। ਮੂਸਾ ਵੀ ਇੱਕ ਲੇਵੀ ਸੀ। ਅਸੀਂ ਨਵੇਂ ਨੇਮ ਦੇ ਲੇਵੀ ਹਾਂ। ਪ੍ਰਭੂ ਦਾ ਵਚਨ ਕਹਿੰਦਾ, ਸ਼ਰਾਪ ਉਸ ਮਨੁੱਖ ਤੇ ਜੋ ਆਪਣੀ ਤਲਵਾਰ ਨੂੰ ਲਹੂ ਵਹਾਉਣ ਤੋਂ ਰੋਕਦਾ ਹੈ। ਲੇਵੀ ਮਨੁੱਖ ਦਾ ਮੂੰਹ ਵੇਖ ਕੇ ਨਹੀਂ ਚੱਲਦੇ। ਪੌਲਸ ਬੋਲਦਾ ਹੈ, ਜਿਵੇਂ ਹੁਣ ਤੱਕ ਮਨੁੱਖਾਂ ਨੂੰ ਖੁਸ਼ ਕਰਦਾ ਮੈਂ ਮਸੀਹ ਦਾ ਦਾਸ ਨਾ ਹੁੰਦਾ। ਸਾਨੂੰ ਲੋਕਾਂ ਨੂੰ ਖੁਸ਼ ਕਰਨ ਲਈ ਨਹੀਂ ਬੁਲਾਇਆ, ਸਾਨੂੰ ਉਸ ਨੂੰ ਖੁਸ਼ ਖਬਰ ਕਰਨ ਲਈ ਬੁਲਾਇਆ ਜਿਸ ਨੇ ਸਾਡੇ ਲਈ ਆਪਣੀ ਜਾਨ ਦਿੱਤੀ ਹੈ। ਹਾਲੇਲੂਇਆ, ਹਾਲੇਲੂਇਆ। ਇਹੀ ਅਣਖ ਦੇ ਨਾਲ ਏਲੀਆ ਕਰਮਲ ਪਹਾੜ ਤੇ ਖੜਾ ਆ। ਇਹੀ ਅਣਖ ਦੇ ਨਾਲ ਯਹੋਸ਼ੂਆ ਬੋਲਦਾ ਆ ਇਸਰਾਈਲੀ ਲੋਕਾਂ ਨੂੰ, ਅੱਜ ਤੁਸੀਂ ਚੁਣ ਲਓ ਕਿਸ ਦੀ ਉਪਾਸਨਾ ਕਰੋਗੇ, ਉਹਨਾਂ ਦੇਵਤਿਆਂ ਦੀ ਜਿਨ੍ਹਾਂ ਦੀ ਤੁਹਾਡੇ ਪਿਓ ਦਾਦੇ ਕਰਦੇ ਸੀ, ਪਰ ਮੈਂ ਤੇ ਮੇਰਾ ਘਰਾਣਾ ਤਾਂ ਯਹੋਵਾ ਹੀ ਦੀ ਉਪਾਸਨਾ ਕਰਾਂਗੇ। ਏਲੀਆ ਇਸਰਾਈਲੀ ਲੋਕਾਂ ਨੂੰ ਬੋਲਦਾ, ਕਦੋਂ ਤੀਕ ਲੰਗੜਾ ਕੇ ਤੁਸੀਂ ਦੋ ਖਿਆਲਾਂ ਤੇ ਚੱਲੋਗੇ? ਅੱਜ ਜਾਣ ਲਓ, ਜੇ ਯਹੋਵਾ ਪਰਮੇਸ਼ਰ ਆ ਤਾਂ ਉਹਦੇ ਵੱਲ ਆ ਜਾਓ, ਜੇ ਬਾਲ ਪਰਮੇਸ਼ਰ ਆ ਤਾਂ ਉੱਧਰ ਚਲੇ ਜਾਓ। ਕਦੋਂ ਤੱਕ ਲੰਗੜਾ ਕੇ ਚੱਲਦੇ ਰਹੋਗੇ?
ਅਸੀਂ ਵੀ ਫੈਸਲਾ ਕਰ ਲਈਏ, ਸੰਸਾਰ ਦੇ ਨਾਲ ਚੱਲਣਾ ਜਾਂ ਪਰਮੇਸ਼ਵਰ ਦੇ ਨਾਲ ਚੱਲਣਾ ਹੈ, ਪੈਸੇ ਨੂੰ ਪਿਆਰ ਕਰਨਾ ਜਾਂ ਪਰਮੇਸ਼ਵਰ ਨੂੰ ਪਿਆਰ ਕਰਨਾ ਹੈ। ਇੱਕ ਨੌਕਰ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ। ਉਪਦੇਸ਼ ਨੂੰ ਲੈ ਕੇ ਅਣਖ ਹੋਣੀ ਹੈ। ਹਾਲੇਲੂਇਆ। ਜਦੋਂ ਪੌਲਸ ਅਥੈਨੇ ਦੇ ਵਿੱਚ ਸੀ, ਉਹਨੇ ਸ਼ਹਿਰ ਨੂੰ ਮੂਰਤਾਂ ਦੇ ਨਾਲ ਭਰਿਆ ਵੇਖਿਆ। ਪ੍ਰਭੂ ਦਾ ਵਚਨ ਕਹਿੰਦਾ ਆ, ਉਹ ਵੇਖ ਕੇ ਉਹਦਾ ਮਨ ਜਲ ਗਿਆ, ਉਹ ਤੋਂ ਚੁੱਪ ਨਹੀਂ ਰਿਹਾ ਗਿਆ, ਉਹਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਅਣਖ ਸਾਨੂੰ ਖੜਾ ਕਰਦੀ ਹੈ। ਗਿਦਾਊਨ ਦੇ ਅੰਦਰ ਅਣਖ ਆਈ, ਅਮਾਲੇਕੀ ਲੋਕ ਆਣ ਕੇ ਉਹਨਾਂ ਦੀ ਸਭ ਫਸਲ ਨੂੰ ਬਰਬਾਦ ਕਰ ਜਾਂਦੇ ਆ, ਲੁੱਟ ਕੇ ਲੈ ਜਾਂਦੇ ਆ। ਉਹ ਅਣਖ ਦੇ ਨਾਲ ਉੱਠਿਆ। ਪਰਮੇਸ਼ਰ ਦਾ ਦੂਤ ਉਹਨੂੰ ਕਹਿੰਦਾ ਆ, ਹੇ ਤਕੜੇ ਸ਼ੂਰਵੀਰ, ਯਹੋਵਾ ਤੇਰੇ ਨਾਲ ਆ। ਹਾਲੇਲੂਇਆ। ਪਰਮੇਸ਼ਰ ਦਾ ਆਤਮਾ ਅਣਖ ਦੇ ਲਈ ਲੋਚਦਾ ਆ। ਸਵਰਗੀ ਪਿਤਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਵਚਨਾਂ ਦੇ ਲਈ। ਜੋ ਤੁਹਾਡੇ ਵਚਨ ਸਿੱਖੇ ਆ, ਤੁਹਾਡੇ ਵਚਨ ਸਾਡੇ ਜੀਵਨਾਂ 'ਚ ਕੰਮ ਕਰਨ। ਅਸੀਂ ਤੁਹਾਡੇ ਸੁਭਾਅ 'ਚ ਬਦਲਦੇ ਜਾਈਏ, ਤੁਹਾਡੇ ਗੁਣ ਸਾਡੇ ਜੀਵਨ ਦੁਆਰਾ ਪ੍ਰਗਟ ਹੋਣ। ਸਾਰਾ ਆਦਰ ਤੁਹਾਡੇ ਨਾਮ ਨੂੰ ਦਿੰਦੇ ਹਾਂ। ਬੇਨਤੀ ਸਾਡੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੇਨ, ਆਮੇਨ।